ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਿਊਜ਼ੀਲੈਂਡ ਤਰੰਗਾ ਦੇ ਵਿੱਚ ਗੁਰਦੁਆਰਾ ਸਾਹਿਬ ਕਲਗੀਧਰ ਸਾਹਿਬ ਜੋ ਪਾਇਸਪਾ ਦੇ ਵਿੱਚ ਹੈ, 29 ਮਾਰਚ 2024 ਨੂੰ ਇੱਕ ਟੂਰਨਾਮੈਂਟ ਕਰਵਾਇਆ ਗਿਆ, ਜਿਹਦੇ ਵਿੱਚ ਜਿਹੜਾ ਮੇਨ ਗੇਟ ਸੀਗਾ ਉਹਦੇ ਨਾਲ ਇੱਕ ਮੱਛੀ ਦੀ ਤੇ ਮੀਟ ਦੀ ਸਟਾਲ ਲਾਈ ਗਈ।
ਟਰੰਗੇ ਦੇ ਗੁਰੂ ਘਰ ਸਾਹਿਬ ਆਪਾਂ ਕਲਗੀਧਰ ਸਾਹਿਬ ਟਰੰਗਾ ਖੜੇ ਹਾਂ ਆਪਾਂ ਤੇ ਟੂਰਨਾਮੈਂਟ ਹੋ ਰਿਹਾ ਤੇ ਟੂਰਨਾਮੈਂਟ ਦੇ ਬਿਲਕੁਲ ਬਾਹਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਇੱਕ ਸਟਾਲ ਲੱਗੀ ਆ ਤੇ ਸਟਾਲ ਦੇ ਵਿੱਚ ਜਿਹੜੀ ਆ ਫਿਸ਼ ਤੇ ਮੀਟ ਸਰਵ ਹੋ ਰਿਹਾ। ਆਹ ਗੁਰੂ ਘਰ ਆ, ਆਪਣੇ ਗੁਰੂ ਘਰ ਦੀ ਬਾਉਂਡਰੀ ਆ ਤੇ ਇੱਧਰ ਜਿਹੜਾ ਉਹ ਮੀਟ ਸਰਵ ਹੋ ਰਿਹਾ। ਸੋ ਸਾਨੂੰ ਇਸ ਗੱਲ ਦਾ ਪਤਾ ਨਹੀਂ ਕਿ ਕਿਹਨੇ ਇਜਾਜ਼ਤ ਇਹਨਾਂ ਨੂੰ ਦਿੱਤੀ ਹੈ ਜਾਂ ਨਹੀਂ, ਪਰ ਕਿਹੜੀ ਵੀ ਹੈ, ਪਰ ਘੱਟੋ ਘੱਟ ਪ੍ਰਬੰਧਕਾਂ ਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਗੁਰੂ ਘਰ ਦੇ ਤੁਸੀਂ ਗੇਟ ਦੇ ਬਿਲਕੁਲ ਸਾਹਮਣੇ ਜਿਹੜਾ ਉਹ ਸਟਾਲ ਲਾਉਂਦੇ ਆ, ਉਹ ਵਧੀਆ ਗੱਲ ਨਹੀਂ।
ਵੈਸੇ ਪਤਾ ਕੀ ਆ, ਜਦੋਂ ਆਹ ਅਨਾਉਂਸਮੈਂਟ ਮੈਂ ਕਰਨ ਲੱਗਿਆ ਤੇ ਮੈਨੂੰ ਆਪ ਨੂੰ ਵੀ ਨਹੀਂ ਚੰਗਾ ਲੱਗਦਾ ਵੀ ਆਪਾਂ ਨੂੰ ਇਹ ਅਨਾਉਂਸਮੈਂਟ ਕਰਨੀ ਪੈ ਰਹੀ ਹੈ। ਆਪਾਂ ਗੁਰੂ ਘਰ ਦੇ ਵਿੱਚ ਬੈਠੇ ਆ, ਤੁਸੀਂ ਆਪ ਦੱਸੋ ਵੀ ਆਪਾਂ ਇਹੋ ਜਿਹੀ ਅਨਾਉਂਸਮੈਂਟ ਕਰਦੇ ਚੰਗੇ ਲੱਗਦੇ ਆ ਵੀ ਆਪਾਂ ਨੂੰ ਦੱਸਣਾ ਪਵੇ ਵੀ ਇਹ ਗੁਰੂ ਦਾ ਘਰ ਆ, ਇੱਥੋਂ ਆਪਾਂ ਨਸ਼ੇ ਪੱਤੇ ਦਾ ਪਰਹੇਜ਼ ਕਰਨਾ ਪੈ ਜੇ।
ਇਹਨਾਂ ਨੂੰ ਕਹੋ ਭਾਜੀ, ਤੁਸੀਂ ਕਹੋ you can't smoke ਇੱਥੇ। Excuse me, bro. You can't smoke in here, bro.
We're not smoking in there, we're smoking out here.
Yeah, it's written over here.
Hey?
It's written over there. You can't smoke.
Yeah, if you go past that point.
It's not, you can't even take it with you inside because you had it on you.
We weren't told that.
Oh, they didn't told you? It's not your fault, but the
Yeah.
ਇਹ ਹੁਣ ਆ ਗਿਆ ਜੀ ਬਾਹਰ, ਇਹ ਭਾਊ ਆ ਗਿਆ ਬਾਹਰ ਤੇ ਬੰਦਾ ਉਹ ਬਾਈ ਨੇ ਬਾਹਰ ਕੱਢਿਆ, ਕਹਿੰਦਾ ਵੀ ਬਾਹਰ ਆ ਜਾ ਤੂੰ, ਅੰਦਰ ਹੋਰ ਕੋਈ ਭੇਜ ਦਿੰਨੇ ਆ।
ਫੇਰ ਇਹ ਜੋ ਪ੍ਰਧਾਨ ਥਾਪੇ ਹੋਏ ਨੇ, ਇਹ ਥਾਪੇ ਸੀ ਅਸੀਂ ਗੁਰੂ ਧਾਮਾਂ ਦੇ ਸਿਧਾਂਤਾਂ ਨੂੰ ਅਨੁਕੂਲ ਰੱਖ ਕੇ। ਫਿਰ ਇਹ ਪ੍ਰਧਾਨਾਂ ਨੂੰ ਉਸ ਜਗ੍ਹਾ ਦੇ ਉੱਤੇ, ਉਸ ਅਹੁਦਿਆਂ ਦੇ ਉੱਤੇ ਬਹਿਣ ਦਾ ਕੋਈ ਹੱਕ ਨਹੀਂ।
ਸੰਤਾਂ ਨੂੰ ਗੁਰੂ ਘਰੋਂ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREETTALK ਤੇ। ਪਿਛਲੇ ਕਾਫੀ ਦਿਨਾਂ ਤੋਂ ਮੇਰੇ ਕੋਲੇ ਕੁਝ ਵੀਡੀਓ ਕਲਿੱਪ ਪਹੁੰਚੇ, ਜਿਸ ਦੇ ਵਿੱਚ ਸੰਗਤ ਇੱਕ ਗੁਰੂ ਘਰ ਹਾਲ ਦੇ ਵਿੱਚ ਬੈਠੀ ਹੈ, ਇੱਕ ਨੌਜਵਾਨ ਬੋਲਦਾ, ਕੁਝ ਲੋਕਾਂ ਵੱਲੋਂ ਉਸ ਦੇ ਹੱਥ ਚੋਂ ਮਾਈਕ ਖੋਹ ਲਿਆ ਜਾਂਦਾ ਗਾ। ਜਦੋਂ ਮੈਂ ਪੜਤਾਲ ਕੀਤੀ ਇਸ ਵੀਡੀਓ ਪਿੱਛੇ ਵੀ ਅਸਲ 'ਚ ਵੀਡੀਓ ਦਾ ਸੱਚ ਹੈ ਕੀ, ਕਿੱਥੇ ਦੀ ਆ ਉਹ ਵੀਡੀਓ, ਤਾਂ ਉਹ ਵੀਡੀਓ ਨਿਕਲ ਕੇ ਆਈ ਆ ਨਿਊਜ਼ੀਲੈਂਡ ਦੇ ਵਿੱਚ ਪੈਂਦੇ ਟਰੰਗਾ ਸ਼ਹਿਰ ਵਿੱਚ ਗੁਰਦੁਆਰਾ ਦਸ਼ਮੇਸ਼ ਕਲਗੀਧਰ ਸਾਹਿਬ ਦੀ। ਕਿਉਂ ਇਹ ਸਭ ਹੋਇਆ, ਅਸਲ ਸੱਚ ਕੀ ਆ? ਟਰੰਗੇ ਸ਼ਹਿਰ 'ਚ ਰਹਿੰਦੇ ਕੁਝ ਲੋਕ ਗੁਰਦੁਆਰੇ ਉੱਤੇ ਕਾਬਜ਼ ਹੋਏ ਵੇ ਆ ਤੇ ਗੁਰਦੁਆਰੇ ਦਾ ਮੌਜੂਦਾ ਪ੍ਰਧਾਨ ਆ ਸੁਖਦੇਵ ਸਿੰਘ ਸਮਰਾ। ਮੈਂ ਜਦੋਂ ਥੰਬਨੇਲ ਬਣਾ ਕੇ ਕੱਲ ਦਾ ਪਾਇਆ, ਮੈਨੂੰ ਕਈ ਧਮਕੀਆਂ ਵੀ ਆਈਆਂ ਨੇਗੀਆਂ, ਕਈ ਲਾਲਚ ਵੀ ਦਿੱਤੇ ਗਏ ਆ ਵੀ ਤੂੰ ਇਹ ਵੀਡੀਓ ਨਾ ਕਰ।
ਪਰ ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਆ ਜਾਂਦੀ ਹੈ, ਉੱਥੇ ਕੋਈ ਲਾਲਚ ਨਹੀਂ, ਕੋਈ ਡਰ ਨਹੀਂ। ਕਈ ਸਾਲਾਂ ਤੋਂ ਗੁਰਦੁਆਰੇ ਦੀ ਜਿਹੜੀ ਬਾਗਡੋਰ ਸੀ, ਉਹ ਸੀ ਸੁਖਦੇਵ ਸਿੰਘ ਸਮਰਾ ਤੇ ਉਸ ਦੇ ਸਾਥੀਆਂ ਕੋਲੇ। ਕਾਫੀ ਸਾਲਾਂ ਤੋਂ ਇਹੀ ਕੰਮ ਚੱਲਦਾ ਹੁੰਦਾ ਸੀ, ਨਾ ਕਿਸੇ ਨੂੰ ਕੋਈ ਗੋਲਕ ਦਾ ਹਿਸਾਬ ਕਿਤਾਬ, ਨਾ ਕਿਸੇ ਨੂੰ ਕੋਈ, ਜੇ ਕਿਸੇ ਨੇ ਗੁਰੂ ਘਰ ਦੇ ਵਿੱਚੋਂ ਗ੍ਰੰਥ ਸਾਹਿਬ ਲੈ ਕੇ ਜਾਣਾ, ਅਰਦਾਸ ਕਰਾਉਣੀ ਆਪਦੇ ਜਾਂ ਨਵੇਂ ਘਰ ਦਾ ਉਦਘਾਟਨ ਕਰਨਾ ਜਾਂ ਕਿਸੇ ਬਿਜ਼ਨਸ ਦੀ ਓਪਨਿੰਗ ਦੀ ਅਰਦਾਸ ਕਰਾਉਣੀ, ਜੋ ਉਹਨਾਂ ਵੱਲੋਂ ਚੜਾਵਾ ਚੜ੍ਹਦਾ ਸੀ ਡਿਪੋਜ਼ਿਟ ਰਾਹੀਂ, ਨਾ ਉਹਦਾ ਕੋਈ ਹਿਸਾਬ ਕਿਤਾਬ ਹੁੰਦਾ ਸੀਗਾ। ਐਵੇਂ ਚੱਲਦਾ ਆ ਰਿਹਾ ਸੀਗਾ। ਕੁਝ ਜੋ ਕਮੇਟੀ ਮੈਂਬਰ ਸੀਗੇ ਸੰਗਤ ਦੇ ਰੂਪ ਦੇ ਵਿੱਚ, ਉਹ ਪ੍ਰਧਾਨ ਤੇ ਪ੍ਰਧਾਨ ਦੇ ਸਾਥੀਆਂ ਦਾ ਵਿਰੋਧ ਕਰਦੇ ਸੀਗੇ, ਉਹਨਾਂ ਤੋਂ ਸਵਾਲ ਜਵਾਬ ਕਰਦੇ ਹੁੰਦੇ ਸੀ, ਚੱਲ ਕੀ ਰਿਹਾ ਅਸਲ ਦੇ ਵਿੱਚ। ਇੱਕ ਦਿਨ ਅਜਿਹੀ ਘਟਨਾ ਹੁੰਦੀ ਆ 2022 ਦੇ ਵਿੱਚ, ਕੁਝ ਕਮੇਟੀ ਮੈਂਬਰਾਂ ਨੂੰ ਪਤਾ ਲੱਗਦਾਗਾ ਵੀ ਪ੍ਰਧਾਨ ਵੱਲੋਂ ਗੁਰੂ ਘਰ ਦੇ ਵਿੱਚ ਇੱਕ ਗੋਰਾ ਉਹਦੀ ਠਹਿਰ ਕਰਾਈ ਗਈ ਹੈਗੀ। ਜਦੋਂ ਕੁਝ ਸੰਗਤਾਂ ਤੇ ਕਮੇਟੀ ਦੇ ਮੈਂਬਰ ਰਾਤ ਨੂੰ ਗੁਰਦੁਆਰੇ ਜਾਂਦੇ ਆ ਤਾਂ ਉਹ ਗੋਰਾ ਆਪਦਾ ਡਿਨਰ ਕਰਦਾ ਹੁੰਦਾ। ਡਿਨਰ 'ਚ ਉਹਦੇ ਕੋਲੇ ਬੀਅਰ ਹੁੰਦੀ ਆ, ਡਿਨਰ 'ਚ ਉਹਦੇ ਕੋਲੇ ਚਿਕਨ ਹੁੰਦਾਗਾ ਤੇ ਉਹ ਗੋਰਾ ਸਮੋਕਿੰਗ ਵੀ ਕਰਦਾ। ਉੱਥੇ ਗਏ ਲੋਕਾਂ ਵੱਲੋਂ ਗੋਰੇ ਨੂੰ ਗੁਰਦੁਆਰਾ ਸਾਹਿਬ ਤੋਂ ਬਾਹਰ ਕੱਢਿਆ ਜਾਂਦਾਗਾ। ਉਸ ਤੋਂ ਪੁੱਛਿਆ ਵੀ ਜਾਂਦਾਗਾ ਵੀ ਤੈਨੂੰ ਸਾਡੀ ਰਹਿਤ ਮਰਿਆਦਾ ਦਾ ਪਤਾ ਨਹੀਂ, ਤੈਨੂੰ ਕਿਹਨੇ ਤੈਨੂੰ ਠਹਿਰ ਕਰਾਈ ਹੈ ਇੱਥੇ, ਜਿਸ ਬੰਦੇ ਨੇ ਵੀ ਤੈਨੂੰ ਰੋਕਿਆਗਾ ਉਸ ਬੰਦੇ ਨੇ ਤੈਨੂੰ ਦੱਸਿਆ ਨਹੀਂਗਾ। ਮੈਂ ਨਾਲ ਗੋਰੇ ਦੀ ਵੀਡੀਓ ਵੀ ਲਾਈ ਆ। ਤੇ ਉਸ ਤੋਂ ਬਾਅਦ ਪ੍ਰਧਾਨ ਹੁਣਾਂ ਨੂੰ
ਇਹ ਹੁਣ ਆ ਗਿਆ ਜੀ ਬਾਹਰ, ਇਹ ਭਾਊ ਆ ਗਿਆ ਬਾਹਰ ਤੇ ਬੰਦਾ ਉਹ ਬਾਈ ਨੇ ਬਾਹਰ ਕੱਢਿਆ, ਕਹਿੰਦਾ ਵੀ ਬਾਹਰ ਆ ਜਾ ਤੂੰ, ਅੰਦਰ ਹੋਰ ਕੋਈ ਭੇਜ ਦਿੰਦੇ ਆ। ਤੇ ਇਹਨੂੰ ਹੁਣ ਬਾਹਰ ਭੇਜਤਾ, ਪਤਾ ਨਹੀਂ ਹੁਣ ਨਵਾ ਕੇ ਲਿਆਉਣਗੇ ਕਿ ਕੀ ਕਰਨਗੇ।
ਸੇਵਾ ਕਰ ਹਟਿਆ ਉਹ ਅਗਲਾ ਆਪਣੀ।
ਕੀ ਕਹਿੰਦੇ ਹੁਣ ਦਰਬਾਰ ਹਾਲ 'ਚ ਭੇਜਣਾ?
ਆਹੋ, ਡਿਊਟੀ ਚੇਂਜ ਕਰਨ ਲੱਗਿਆ ਜੀ ਹੁਣ ਦੂਏ ਪਾਸੇ ਕਿਤੇ।
ਵੈਰੀ ਗੁੱਡ, ਸਦਕੇ ਜਾਈਏ ਇਹਨਾਂ ਦੇ ਸਦਕੇ।
ਇਹਨਾਂ ਨੂੰ ਕਹੋ ਭਾਜੀ, ਤੁਸੀਂ ਕਹੋ you can't smoke ਇੱਥੇ। Excuse me, bro. You can't smoke in here, bro.
We're not smoking in there, we're smoking out here.
Yeah, it's written over here.
Hey?
It's written over there. You can't smoke.
Yeah, if you go past that point.
It's like you can't even take it with you inside because you had it on you.
We weren't told that.
Oh, they didn't told you? It's not your fault, but the guys who have hired you, they should know that.
Nah. Yeah. Nah, they didn't say anything to us.
But here you can't do that.
Yeah.
It's a holy place, bro.
All right. So you walk across the road,
So please. Yeah, please.
ਗੁਰਦੁਆਰੇ ਦੇ ਸੈਕਟਰੀ ਨੂੰ ਉੱਥੇ ਬੁਲਾਇਆ ਜਾਂਦਾ ਗਾ ਵੀ ਇਹ ਚੱਲ ਕੀ ਰਿਹਾਗਾ, ਇੱਕ ਤਰ੍ਹਾਂ ਦੀ ਇਹ ਬੇਅਦਬੀ ਹੋਈ ਆ। ਤਾਂ ਇਹ ਕਹਿ ਕੇ ਨਿਕਲ ਜਾਂਦੇ ਆ ਉਹ ਵੀ ਸਾਨੂੰ ਪਤਾ ਨਹੀਂ ਸੀਗਾ। ਉਹ ਵੀਡੀਓ ਵੀ ਮੈਂ ਨਾਲ ਅਟੈਚ ਕੀਤੀ ਆ ਵੀ ਸਾਨੂੰ ਪਤਾ ਨਹੀਂ ਸੀ ਵੀ ਇਹ ਸਮੋਕਿੰਗ ਵੀ ਕਰਦਾਗਾ ਜਾਂ ਇਹ ਮਾਸ ਮੱਛੀ ਇਹ ਵੀ ਕੁਝ ਖਾਂਦਾਗਾ।
ਭਾਈ ਆਪੇ ਗੱਲ ਕਰਨਗੇ ਯਾਰ, ਇੱਕ ਮਿੰਟ ਚੁੱਪ ਕਰ ਯਾਰ ਤੁਸੀਂ।
ਹਾਂ,
ਨਹੀਂ, ਗੱਲ ਕਰ ਲੈਂਦੇ।
ਗੱਲ ਕਰ ਲੈਂਦੇ।
ਗਲਤ ਹੈ ਤਾਂ ਗਲਤ ਹੈ।
ਮੇਰੀ ਗੱਲ ਸੁਣੋ, ਬੇਨਤੀ ਆ ਕਿ ਜੇ ਗਲਤੀ ਆ ਉਹਨੂੰ ਅਸੀਂ ਐਕਸੈਪਟ ਕਰ ਲਿਆ, ਉਹਨੇ ਵੀ ਕਰ ਲਿਆ, ਅਸੀਂ ਮੈਂ ਕਰ ਲੈਣਾ, ਕਿਉਂਕਿ ਮੈਂ ਇਹਨੂੰ ਕਿਹਾ ਸੀ ਵੀ ਭਾ ਇਹ ਠੀਕ ਨਹੀਂ ਹੈਗਾ, ਠੀਕ ਹੈ। ਹੁਣ ਮੈਨੂੰ ਨਹੀਂ ਪਤਾ, ਮੈਂ ਪੁੱਛਿਆ, ਮੈਂ ਕਿਹਾ ਭਾਜੀ ਉਹਨੇ ਬੀੜੀਆਂ ਪੀਣੀਆਂ, ਉਹਨੇ ਇੱਥੇ ਸਾਰਾ ਕੁਝ ਕਰਨਾ। ਇਹ ਕਹਿੰਦੇ ਨਾ ਉਹ ਸਿਗਰਟ ਪੀਂਦਾ, ਨਾ ਉਹ ਸ਼ਰਾਬ ਪੀਂਦਾ। ਭਾਜੀ ਤੁਸੀਂ ਇੱਕ ਵਾਰੀ
ਨਹੀਂ, ਉਹ ਵੀਡੀਓ ਬਣਾ ਕੇ ਲੈ ਆਏ ਉਹਦੀ।
ਉਹ ਭਰਾ ਦਾਰੂ ਪੀਤੀ ਆ ਅਸੀਂ।
ਗੱਲ ਚੱਲਦੀ ਰਹਿੰਦੀ ਆ ਤੇ ਉਹ ਕੁਝ ਲੋਕ ਕਹਿੰਦੇ ਆ ਵੀ ਇਹ ਗੱਲ ਸੰਗਤ ਮੂਹਰੇ ਹੋਊਗੀ, ਆਪਾਂ ਮੀਟਿੰਗ ਕਰਾਂਗੇ। ਪਰ ਪ੍ਰਧਾਨ ਹੁਣੀ ਇਹ ਕਹਿ ਦਿੰਦੇ ਸੀ ਵੀ ਕੋਈ ਨਹੀਂ ਮੀਟਿੰਗ ਕਰਾਂਗੇ, ਪਰ ਮੀਟਿੰਗਾਂ ਕਰਦੇ ਨਹੀਂ ਸੀਗੇ, ਗੱਲਾਂ ਟਾਲੀ ਜਾਂਦੇ ਸੀਗੇ। ਚਲੋ ਗੱਲਾਂ ਟਲਦੀਆਂ ਨੂੰ 2 ਸਾਲ ਹੋਰ ਲੰਘ ਜਾਂਦੇ ਆ। ਹੁਣ 2024 ਦੇ ਵਿੱਚ 29 ਮਾਰਚ ਨੂੰ ਬੜੀ ਵੱਡੀ ਘਟਨਾ ਹੁੰਦੀ ਆ, ਬੜੀ ਸ਼ਰਮਨਾਕ ਘਟਨਾ ਹੁੰਦੀ ਆ, ਇੱਕ ਤਰ੍ਹਾਂ ਦੀ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈਗੀ। ਸੋ ਇਹ ਰਿਪੋਰਟ ਪਹੁੰਚਣੀ ਚਾਹੀਦੀ ਆ ਆਪਣੀ ਜੋ ਸਿੱਖ ਚਿੰਤਿਤ ਚਿਹਰੇ ਆ ਉਹਨਾਂ ਤੱਕ। 29 ਮਾਰਚ 2024 ਨੂੰ ਕਬੱਡੀ ਟੂਰਨਾਮੈਂਟ ਹੁੰਦਾ ਉਸੇ ਹੀ ਨਿਊਜ਼ੀਲੈਂਡ ਦੇ ਟੋਰੰਗੇ ਸ਼ਹਿਰ ਦੇ ਗੁਰਦੁਆਰਾ ਦਸ਼ਮੇਸ਼ ਕਲਗੀਧਰ ਸਾਹਿਬ ਦੇ ਅੰਦਰ ਗਰਾਊਂਡ ਬਣਿਆ ਹੋਇਆ। ਟੂਰਨਾਮੈਂਟ ਹੋ ਰਿਹਾ ਹੁੰਦਾਗਾ। ਜਦੋਂ ਕਮੇਟੀ ਦੇ ਮੈਂਬਰ ਕੁਝ ਜਾਂਦੇ ਆ ਉੱਥੇ ਟੂਰਨਾਮੈਂਟ ਦੇਖਦੇ ਆ ਜਾਂ ਕੁਝ ਸੰਗਤਾਂ ਜਾਂਦੀਆਂ ਨੇ, ਤਾਂ ਦੇਖਣ ਨੂੰ ਕੀ ਮਿਲਦਾ? ਗੁਰੂ ਘਰ ਦੇ ਬਾਹਰ ਮੱਛੀ ਦੀ ਸਟਾਲ ਲੱਗੀ ਹੁੰਦੀ ਆ, ਜਿੱਥੋਂ ਮੀਟ ਮੱਛੀ ਤਿਆਰ ਹੁੰਦਾਗਾ ਤੇ ਉਸ ਅੰਦਰ ਲਿਜਾਇਆ ਜਾ ਰਿਹਾ ਹੁੰਦਾਗਾ ਤਿਆਰ ਕਰ ਕਰ ਵੀ ਲੋਕ ਉੱਥੇ ਨਾਲੇ ਕਬੱਡੀ ਦੇਖਦੇ ਆ, ਨਾਲੇ ਆਪਦਾ ਮਨੋਰੰਜਨ ਕਰਦੇ ਆ ਇੱਥੇ ਗੁਰੂ ਘਰ ਦੇ ਅੰਦਰ। ਤੇ ਉਹਨਾਂ ਲੋਕਾਂ ਵੱਲੋਂ ਉੱਥੇ ਵੀਡੀਓ ਵੀ ਬਣਾਈ ਜਾਂਦੀ ਆ, ਉਹ ਵੀਡੀਓ ਵੀ ਮੈਂ ਨਾਲ ਲਾ ਰਿਹਾ। ਤੇ ਇੱਕ ਨੌਜਵਾਨ ਨੇ ਜਿਹਨੇ ਇਹ ਮੁੱਦਾ ਚੱਕਿਆ ਸੀ, ਮੈਂ ਉਸ ਦੀ ਵੀਡੀਓ ਵੀ ਨਾਲ ਐਡ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਿਊਜ਼ੀਲੈਂਡ ਤਿਰੰਗਾ ਦੇ ਵਿੱਚ ਗੁਰਦੁਆਰਾ ਸਾਹਿਬ ਕਲਗੀਧਰ ਸਾਹਿਬ ਜੋ ਪਾਇਸਪਾ ਦੇ ਵਿੱਚ ਹੈ, 29 ਮਾਰਚ 2024 ਨੂੰ ਇੱਕ ਟੂਰਨਾਮੈਂਟ ਕਰਵਾਇਆ ਗਿਆ, ਜਿਹਦੇ ਵਿੱਚ ਜਿਹੜਾ ਮੇਨ ਗੇਟ ਸੀਗਾ ਉਹਦੇ ਨਾਲ ਇੱਕ ਮੱਛੀ ਦੀ ਤੇ ਮੀਟ ਦੀ ਸਟਾਲ ਲਾਈ ਗਈ। ਉਸ ਤੋਂ ਬਾਅਦ ਜਿਹੜਾ ਗੁਰਦੁਆਰਾ ਸਾਹਿਬ ਦੇ ਪ੍ਰੀਮਿਸਿਸ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦਾ ਗਰਾਊਂਡ ਹੈ, ਜੋ ਗੁਰਦੁਆਰਾ ਸਾਹਿਬ ਦੇ ਵਿੱਚ ਹੈ ਬਿਲਕੁਲ ਜਿੱਥੇ ਆਪਾਂ ਹੁਣ ਖੜੇ ਆ, ਇਸ ਦੇ ਵਿੱਚ
ਸ਼ਰਾਬ।
ਵੈਸੇ ਪਤਾ ਕੀ ਆ, ਜਦੋਂ ਆਹ ਅਨਾਉਂਸਮੈਂਟ ਮੈਂ ਕਰਨ ਲੱਗਿਆ ਤੇ ਮੈਨੂੰ ਆਪ ਨੂੰ ਵੀ ਨਹੀਂ ਚੰਗਾ ਲੱਗਦਾ ਵੀ ਆਪਾਂ ਨੂੰ ਇਹ ਅਨਾਉਂਸਮੈਂਟ ਕਰਨੀ ਪੈ ਰਹੀ ਹੈ। ਆਪਾਂ ਗੁਰੂ ਘਰ ਦੇ ਵਿੱਚ ਬੈਠੇ ਆ, ਤੁਸੀਂ ਆਪ ਦੱਸੋ ਵੀ ਆਪਾਂ ਇਹੋ ਜਿਹੀ ਅਨਾਉਂਸਮੈਂਟ ਕਰਦੇ ਚੰਗੇ ਲੱਗਦੇ ਆ ਵੀ ਆਪਾਂ ਨੂੰ ਦੱਸਣਾ ਪਵੇ ਵੀ ਇਹ ਗੁਰੂ ਦਾ ਘਰ ਆ, ਇੱਥੋਂ ਆਪਾਂ ਨਸ਼ੇ ਪੱਤੇ ਦਾ ਪਰਹੇਜ਼ ਕਰਨਾ ਪੈ ਜੇ। ਸਾਨੂੰ ਫੇਰ ਵੀ ਅਨਾਉਂਸਮੈਂਟ ਕਰਨੀ ਪੈ ਰਹੀ ਹੈ। ਅਸੀਂ ਆਪਦੇ ਆਪ ਦੇ ਵਿੱਚ ਇੱਕ ਸ਼ਰਮਿੰਦਗੀ ਮਹਿਸੂਸ ਕਰਦੇ ਆ ਤੇ ਉਹਨਾਂ ਲੋਕਾਂ ਨੂੰ ਸ਼ਰਮ ਚਾਹੀਦੀ ਆ। ਮੈਂ ਸਿੱਧਾ ਪੰਜਾਬੀ ਬੋਲਾਂ ਦੇ ਵਿੱਚ ਕਹਿ ਦੇਵਾਂ ਵੀ ਉਹਨਾਂ ਨੂੰ ਸ਼ਰਮ ਚਾਹੀਦੀ ਆ ਜਿਹੜੇ ਫੇਰ ਵੀ ਲੋਕ ਇਹੋ ਜਿਹੀਆਂ ਗਲਤੀਆਂ ਕਰਦੇ ਨੇ। ਪਰਮਾਤਮਾ ਵੱਡਾ ਬਖਸ਼ਣਹਾਰਾ, ਪਰ ਤੁਸੀਂ ਥੋੜੀ ਜੀ ਲਿਆਕਤ ਸਮਝੋ। ਦੁਨੀਆ ਦੇ ਨਕਸ਼ੇ ਤੇ ਸਿੱਖ ਰਾਜ ਦੀਆਂ ਗੱਲਾਂ ਹੁੰਦੀਆਂ, ਸਿੱਖ ਧਰਮ ਕਿੱਡਾ ਧਰਮ ਹੈ, ਕਿੱਡਾ ਇਤਿਹਾਸ ਹੈ। ਤੇ ਸਾਡੀ ਬੇਨਤੀ ਹੈ ਵੀ ਕਿਰਪਾ ਕਰਕੇ ਕੋਈ ਵੀ ਵੀਰ ਨਸ਼ੇ ਦੀ ਵਰਤੋਂ ਇਸ ਸਥਾਨ ਦੇ ਅੰਦਰ ਨਾ ਕਰੇ। ਇਹ ਸਾਡੀ ਮਿੰਨਤ ਹੈ, ਸਾਡੀ ਬੇਨਤੀ ਹੈ, ਅਸੀਂ ਹਾੜੇ ਕਰਦੇ ਇਸ ਚੀਜ਼ ਦੇ ਲਈ।
ਵਿੱਚ ਸ਼ਰਾਬ ਦਾ ਸੇਵਨ ਲੋਕਾਂ ਵੱਲੋਂ ਕੀਤਾ ਗਿਆ ਤੇ ਸਿਗਰਟ ਤੇ ਤੰਬਾਕੂ ਦਾ ਸੇਵਨ ਵੀ ਕੀਤਾ ਗਿਆ, ਜਿਹਦੇ ਪ੍ਰਤੀ ਜਦੋਂ ਪਤਾ ਲੱਗਿਆ ਸੰਗਤ ਨੂੰ ਤੇ ਸੰਗਤ ਨੇ ਰੋਸ ਵੀ ਜ਼ਾਹਰ ਕੀਤਾ ਤੇ ਨਿਰੰਤਰ ਕਮੇਟੀ ਨਾਲ ਗੱਲ ਕੀਤੀ ਗਈ। ਕਮੇਟੀ ਦੇ ਕੁਝ ਮੈਂਬਰ ਬਾਹਰ ਜਾ ਕੇ ਸਟਾਲ ਬੰਦ ਵੀ ਕਰਵਾ ਕੇ ਆਏ ਉਸ ਟਾਈਮ। ਉਸ ਤੋਂ ਬਾਅਦ ਜਿਹੜਾ ਇਹ ਕਮੇਟੀ ਨੂੰ ਕਿਹਾ ਗਿਆ ਕਿ ਇਸ ਚੀਜ਼ ਦੇ ਉੱਤੇ ਗੌਰ ਕੀਤੀ ਜਾਵੇ ਤੇ ਇਸ 'ਤੇ ਲੋੜੀਂਦਾ ਐਕਸ਼ਨ ਲਿਆ ਜਾਵੇ, ਜੇ ਜੋ ਵੀ ਧਿਰਾਂ, ਸੰਬੰਧਿਤ ਧਿਰਾਂ ਨੇ ਜਿਨ੍ਹਾਂ ਨੇ ਇਹ ਕੀਤਾ ਹੈ, ਕਿਉਂਕਿ ਜਿਹੜੀ ਇਹ ਜ਼ਿੰਮੇਵਾਰੀ ਹੈ ਜਾਂ ਤਾਂ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਜਾਂ ਉਸ ਧਿਰ ਦੀ ਹੈ ਜੋ ਇੱਥੇ ਪ੍ਰੋਗਰਾਮ ਕਰਵਾ ਰਹੀ ਆ। ਸੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਚਾਹੀਦਾ ਸੀਗਾ ਜੋ ਇੱਥੇ ਇਸ ਦੇ ਸੰਬੰਧਿਤ ਦੇ ਵਿੱਚ ਇੰਚਾਰਜ ਨੇ ਕਿ ਇਸ ਦੇ 'ਤੇ ਕਾਰਵਾਈ ਕੀਤੀ ਜਾਵੇ, ਪਰ 2 ਹਫ਼ਤੇ ਲੰਘ ਜਾਣ ਦੇ ਬਾਵਜੂਦ ਇਹ 'ਤੇ ਕਾਰਵਾਈ ਨਹੀਂ ਕੀਤੀ ਗਈ। ਤੇ ਉਸ ਤੋਂ 2 ਹਫ਼ਤੇ ਬਾਅਦ ਨਗਰ ਕੀਰਤਨ ਸੀ। ਇੱਥੇ ਸੰਗਤ ਦੇ ਵਿੱਚ ਸੰਗਤ ਨੇ ਆਪ ਮੁਹਾਰੇ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਨਗਰ ਕੀਰਤਨ ਸੀ ਉਦੋਂ ਉਸ ਤੋਂ ਪਹਿਲਾਂ ਇੱਕ ਮੀਟਿੰਗ ਕਰਕੇ ਉਸ ਦੇ ਵਿੱਚ ਮਿੱਥ ਲਿਆ ਗਿਆ ਕਿ ਸੰਗਤੀ ਰੂਪ ਦੇ ਵਿੱਚ ਇੱਕ ਲੈਟਰ ਲਿਖੀ ਜਾਵੇ, ਇੱਕ ਪੱਤਰ ਲਿਖਿਆ ਜਾਵੇ ਜਿਹਦੇ ਉੱਤੇ ਸਾਈਨ ਕਰਾਏ ਜਾਣ ਸਾਰੀ ਸੰਗਤ ਦੇ ਕਿ ਇੱਥੇ ਗੁਰਦੁਆਰਾ ਸਾਹਿਬ ਦੀ ਪ੍ਰੀਮਿਸਿਸ ਦੇ ਵਿੱਚ ਅੱਗੇ ਤੋਂ ਕੋਈ ਇੱਦਾਂ ਦੀ ਘਟਨਾ ਨਾ ਵਾਪਰੇ ਤੇ ਟੂਰਨਾਮੈਂਟ ਨਾ ਕਰਵਾਏ ਜਾਣ। ਤੇ ਉਸ ਤੋਂ ਬਾਅਦ ਜਿਹੜੀਆਂ ਸੰਬੰਧਿਤ ਧਿਰਾਂ ਨੇ, ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਗੁਰਦੁਆਰਾ ਸਾਹਿਬ ਸੱਦਿਆ ਜਾਵੇ ਤੇ ਉਹਨਾਂ ਤੋਂ ਜਵਾਬ ਲਏ ਜਾਣ। ਸੋ ਇਹ ਗੱਲ ਸੰਗਤ ਨੇ 200-250 ਇੱਥੇ ਜਿਹੜੇ ਮੌਜੂਦ ਸੀਗੇ ਸੰਗਤ ਸੀ, ਉਹਨਾਂ ਨੇ ਉੱਥੇ ਸਾਈਨ ਕੀਤੇ ਆ ਤੇ ਹੋਰ ਵੀ ਸੰਗਤ ਕਰਨ ਨੂੰ ਤਿਆਰ ਸੀ ਕਿ ਇਸ ਮਾਮਲੇ 'ਚ ਜਲਦ ਤੋਂ ਜਲਦ ਕੋਈ ਐਕਸ਼ਨ ਲਿਆ ਜਾਵੇ। ਸੋ ਉਸ ਤੋਂ ਬਾਅਦ ਪਰ ਕਮੇਟੀ ਨੇ ਇਸ 'ਤੇ ਕੋਈ ਐਕਸ਼ਨ ਨਹੀਂ ਲਿਆ। ਉਹ ਟਾਮਾਟੋਲ ਕਰਦੇ ਰਹੇ, ਮੀਟਿੰਗ ਕਰਦੇ ਆ, ਮੀਟਿੰਗ ਕਰਦੇ ਆ, ਉਹ 2-3 ਹਫ਼ਤੇ ਲੰਘ ਗਏ। ਫਿਰ ਸੰਗਤ ਨੇ ਡਿਸਾਈਡ ਕੀਤਾ ਕਿ ਗੁਰੂ ਘਰ ਦੇ ਵਿੱਚ ਜਦੋਂ ਲੜੀਵਾਰ ਪ੍ਰੋਗਰਾਮ ਹੁੰਦਾ ਸ਼ਨੀਵਾਰ ਦਾ, ਉੱਦਣ ਅਸੀਂ ਗੁਰੂ ਘਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਜਿਹੜਾ ਪੱਤਰ ਹੈ ਜਿਹਦੇ ਉੱਤੇ ਸਾਈਨ ਕੀਤੇ ਸੰਗਤ ਨੇ, ਸਮੂਹ ਸੰਗਤ ਨੇ, ਉਹ ਅਸੀਂ ਸੰਗਤ ਦੇ ਸਾਹਮਣੇ ਪੜ੍ਹਾਂਗੇ ਤਾਂ ਕਿ ਕਮੇਟੀ ਬਾਰੇ ਪਤਾ ਲੱਗੇ ਕਿ ਕਮੇਟੀ ਐਕਸ਼ਨ ਕਿਉਂ ਨਹੀਂ ਲੈ ਰਹੀ। ਪਰ ਜਦੋਂ ਉੱਥੇ ਪੜ੍ਹਨ ਦੀ ਵਾਰੀ ਆਈ।
ਤੇ ਉਸ ਨੌਜਵਾਨ ਵੱਲੋਂ ਜਦੋਂ ਦੇਖਿਆ ਜਾਂਦਾ ਕਿ ਇੱਕ ਨਿਸ਼ਾਨ ਸਾਹਿਬ ਦੇ ਲਾਗੇ ਖੜਾ ਬੰਦਾ ਸਮੋਕਿੰਗ ਕਰ ਰਿਹਾ ਹੁੰਦਾ, ਤਾਂ ਉੱਥੇ ਪ੍ਰਧਾਨ ਨੂੰ ਬੁਲਾਇਆ ਜਾਂਦਾ। ਫਿਰ ਸੰਗਤਾਂ ਵੱਲੋਂ ਵੀ, ਕੁਝ ਕਮੇਟੀ ਦੇ ਮੈਂਬਰਾਂ ਵੱਲੋਂ ਵੀ, ਇਹ ਚੱਲ ਕੀ ਰਿਹਾਗਾ। ਚੱਲਦੇ ਮੈਚ ਦੇ ਵਿੱਚ ਫਿਰ ਇੱਕ ਅਨਾਉਂਸਮੈਂਟ ਹੁੰਦੀ ਆ, ਮੈਂ ਉਹ ਅਨਾਉਂਸਮੈਂਟ ਦਾ ਕਲਿੱਪ ਵੀ ਨਾਲ ਲਾ ਰਿਹਾ ਗਾ। ਤੇ ਉੱਥੇ ਫਿਰ ਰੌਲਾ ਪੈ ਜਾਂਦਾ ਗਾ, ਇਹ ਗੱਲ ਕਹੀ ਜਾਂਦੀ ਹੈ ਵੀ ਹੁਣ ਜੋ ਗੱਲ ਹੋਊਗੀ ਉਹ ਸੰਗਤ ਦੇ ਮੂਹਰੇ ਹੋਊਗੀ, ਉਹ ਇੱਕ ਆਪਣੀ ਮੀਟਿੰਗ ਦੇ ਵਿੱਚ ਹੋਊਗੀ। ਜਿਹੜੀ ਬੱਜਰ ਘਟਨਾ ਹੋਈ ਆ ਇਹ ਮਾਫੀ ਦੇ ਯੋਗ ਨਹੀਂ ਹੈਗੀ। ਪ੍ਰਧਾਨ ਹੁਣੀ ਮੀਟਿੰਗ ਕਹਿ ਕੇ ਲੋਕਾਂ ਸਾਹਮਣੇ ਵੀ ਹਾਂ ਕਰਾਂਗੇ ਕਰਾਂਗੇ, ਪਰ ਗੁਰਦੁਆਰੇ ਦੇ ਵਿੱਚ ਮੀਟਿੰਗ ਕਰਨ ਨਹੀਂ ਆਉਂਦੇ ਸਾਹਮਣੇ। ਗੁਰਦੁਆਰੇ ਦੇ ਵਿੱਚ ਸੰਗਤ ਇਕੱਤਰ ਹੁੰਦੀ ਆ, ਉਹਨਾਂ ਵੱਲੋਂ ਇੱਕ ਲਿਖਤੀ ਰੂਪ ਦੇ ਵਿੱਚ ਮਤਾ ਪਾਇਆ ਜਾਂਦਾ ਹੈਗਾ, ਜਿਸ ਮਤੇ ਉੱਤੇ 200-300 ਬੰਦਾ ਆਪਦੇ ਦਸਤਖਤ ਕਰਦਾ ਹੈਗਾ। ਉਹ ਮਤੇ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੁੰਦਾ ਹੈਗਾ ਵੀ ਹੁਣ ਤੋਂ ਬਾਅਦ ਜੋ ਕਬੱਡੀ ਦੇ ਟੂਰਨਾਮੈਂਟ ਹੋਣਗੇ ਉਹ ਗੁਰੂ ਘਰ ਦੇ ਗਰਾਊਂਡ ਦੇ ਵਿੱਚ ਨਹੀਂ ਹੋਣਗੇ, ਬਾਹਰ ਬਥੇਰੇ ਗਰਾਊਂਡ ਆ ਉੱਥੇ ਹੋਣਗੇ। ਸੋ ਉਸ ਮਤੇ ਦੇ ਵਿੱਚ ਇਹ ਵੀ ਲਿਖਿਆ ਜਾਂਦਾ ਜੋ ਇਸ ਗੁਰੂ ਘਰ ਦਾ ਪ੍ਰਧਾਨ ਆ ਸੁਖਦੇਵ ਸਿੰਘ ਸਮਰਾ, ਉਹ ਮੀਟਿੰਗ ਕਰੇ।
ਪਰ ਮੀਟਿੰਗ ਤਾਂ ਗੁਰਦੁਆਰੇ ਦੇ ਪ੍ਰਧਾਨ ਨੇ ਜਾਂ ਗੁਰਦੁਆਰੇ ਦੇ ਖਜ਼ਾਨਚੀ ਨੇ ਜਾਂ ਗੁਰਦੁਆਰੇ ਦਾ ਹੋਰ ਜੋ ਸੈਕਟਰੀ ਅਹੁਦੇਦਾਰ ਆ, ਉਹਨਾਂ ਨੇ ਕੀ ਕਰਨੀ ਸੀ? ਉਹਨਾਂ ਨੇ ਬੜੀ ਚਲਾਕੀ ਨਾਲ ਜੋ ਕਮੇਟੀ ਮੈਂਬਰ ਗੁਰੂ ਘਰ ਦੇ ਸੀਗੇ, ਉਹਨਾਂ ਦੀਆਂ ਮੈਂਬਰਸ਼ਿਪਾਂ ਵੀ ਕੈਂਸਲ ਕਰਵਾ ਦਿੰਦੇ ਹੈਗੇ। ਹਰੇਕ ਦੇਸ਼ ਦੇ ਵੱਖੋ ਵੱਖਰਾ ਸੰਵਿਧਾਨ, ਹਰੇਕ ਦੇਸ਼ ਦੇ ਵੱਖੋ ਵੱਖਰੇ ਕਾਨੂੰਨ ਆ। ਉੱਥੇ ਜੋ ਗੁਰਦੁਆਰੇ ਦੇ ਮੈਂਬਰ ਪ੍ਰਧਾਨ ਚੁਣੇ ਜਾਂਦੇ ਹੈਗੇ ਤਾਂ ਉਹਨਾਂ ਦੀਆਂ ਮੈਂਬਰਸ਼ਿਪਾਂ ਗਵਰਨਮੈਂਟ ਵੱਲੋਂ ਇੱਕ ਤਰ੍ਹਾਂ ਹੁੰਦੀਆਂ ਨੇਗੀਆਂ। ਸੋ ਪ੍ਰਧਾਨ ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਆ ਕਿਉਂਕਿ ਉਹ ਪੁਰਾਣੇ ਗਏ ਵੇ ਹੈਗੇ। ਸੋ ਉਹਨਾਂ ਨੂੰ ਇੱਕ ਤਰ੍ਹਾਂ ਕਾਨੂੰਨ ਉਹਨਾਂ ਦਾ ਵੀ ਉੱਥੇ ਜੇਲ੍ਹ ਚ ਪਾਇਆ ਵਗਾ। ਸ਼ਨੀਵਾਰ ਨੂੰ ਦੀਵਾਨ ਲੱਗਦਾ ਹੁੰਦਾ ਹੈਗਾ, ਦੀਵਾਨ ਹਾਲ ਦੇ ਵਿੱਚ ਉੱਥੇ ਇੱਕ ਨੌਜਵਾਨ ਮਾਈਕ ਫੜ ਕੇ ਇਸ ਮੁੱਦੇ ਦੇ ਉੱਤੇ ਜਦੋਂ ਆਵਾਜ਼ ਉਠਾਉਂਦਾ, ਸਵਾਲ ਜਵਾਬ ਕਰਦਾ, ਤਾਂ ਉਸ ਦੇ ਹੱਥ ਚੋਂ ਗੁਰਦੁਆਰੇ ਦੇ ਪ੍ਰਧਾਨ ਤੇ ਉਸ ਦੇ ਹਮਾਇਤੀਆਂ ਵੱਲੋਂ ਉਸ ਦੇ ਹੱਥ ਚੋਂ ਮਾਈਕ ਖੋਹ ਲਿਆ ਜਾਂਦਾ ਗਾ ਤੇ ਮਾਈਕ ਖੋਹ ਕੇ ਉਸ ਨੂੰ ਇਹ ਕਿਹਾ ਜਾਂਦਾ ਗਾ ਵੀ ਤੈਨੂੰ ਬੋਲਣ ਦਾ ਅਧਿਕਾਰ ਨਹੀਂ ਹੈਗਾ, ਤੂੰ ਤਾਂ ਕਮੇਟੀ ਦਾ ਮੈਂਬਰ ਹੀ ਨਹੀਂ ਹੈਗਾ। ਬਾਅਦ ਦੇ ਵਿੱਚ ਉਹਨਾਂ ਨੂੰ ਪਤਾ ਲੱਗਦਾ ਵੀ ਸਾਡੀਆਂ ਤਾਂ ਮੈਂਬਰਸ਼ਿਪਾਂ ਕੈਂਸਲ ਹੀ ਕਰ ਦਿੱਤੀਆਂ।
ਹਜ਼ੂਰੀ ਦੇ ਵਿੱਚ ਖੜ ਕੇ ਜੀ ਅਰਦਾਸ ਹੋਈ ਜੀ ਪਹਿਲਾਂ। ਆਹ ਬਈ ਸੰਗਤ ਨੂੰ ਕਹਿੰਦਾ ਮੈਂ ਬਹਿ ਜਾਓ ਸਾਰੇ ਪਲੀਜ਼। ਸੰਗਤ ਨੂੰ ਕਹੂੰਗਾ ਇੱਥੇ ਬਹਿ ਜਾਓ ਆਰਾਮ ਦੇ ਨਾਲ, ਸੰਗਤ ਸਾਰੇ ਬੈਠੋ। ਹੁਣ ਆਹ ਕੰਮ ਕੀਤਾ ਜਾਂਦਾ ਬਦਮਾਸ਼ੀਆਂ ਇਸ ਕਰਕੇ। ਹਾਂਜੀ, ਅਸੀਂ ਨਹੀਂ ਕਰਨਾ ਸੀ, ਅਸੀਂ ਨਹੀਂ ਕਰਨਾ। ਉਹ ਕਰ ਰਿਹਾ, ਉਹ ਕਰ ਰਿਹਾ, ਉਹ ਦੇਖੋ ਉਹ ਕਰ ਰਿਹਾ ਬੰਦਾ।
ਹੁਣ ਮੈਂ ਇੱਕ ਗੱਲ ਲਿਖੀ ਹੈਗੀ, ਇੱਕ ਲਾਈਨ ਲਿਖੀ ਆ, ਕੈਪਸ਼ਨ ਲਿਖਿਆ ਗਿਆ, ਥੰਬਨੇਲ ਤੇ ਤੁਸੀਂ ਦੇਖ ਸਕਦੇ ਹੋ ਵੀ ਗੁਰਦੁਆਰੇ ਨੂੰ ਕੰਪਨੀ ਦੀ ਫਰੈਂਚਾਈਜ਼ ਵਾਂਗ ਚਲਾਇਆ ਜਾ ਰਿਹਾ ਸੀ। ਉਹ ਗੱਲ ਕਹਿਣ ਦੀ ਕਿਉਂ ਲੋੜ ਪਈ? ਪ੍ਰਧਾਨ ਨੇ ਕਾਨੂੰਨ ਦੀ ਸ਼ਹਿ ਤੇ, ਪੁਲਿਸ ਦੀ ਸ਼ਹਿ ਤੇ 10 ਬੰਦਿਆਂ ਦੇ ਉੱਤੇ ਟਰੇਸ ਪਾਸ ਜਾਰੀ ਕਰਵਾ ਦਿੱਤੇ ਵੀ ਇਹਨਾਂ ਤੋਂ ਇਸ ਨੂੰ, ਇਸ ਪ੍ਰਾਪਰਟੀ ਨੂੰ ਜਾਂ ਗੁਰੂ ਘਰ ਨੂੰ ਜਾਂ ਸਾਨੂੰ ਖਤਰਾ ਗਾ, ਇਹ 10 ਬੰਦੇ ਇੰਨੇ ਏਰੀਏ ਦੇ ਨੇੜੇ ਤੇੜੇ ਵੀ ਨਹੀਂ ਦਿਸਣੇ ਚਾਹੀਦੇ। ਅੱਜ ਤੱਕ ਕਦੇ ਹੋਇਆ ਵੀ ਗੁਰੂ ਘਰ ਤੋਂ ਆਪਾਂ ਕਿਸੇ ਬੰਦੇ ਤੇ ਐਦਾਂ ਦੀ ਮਨਾਹੀ ਲਗਵਾ ਸਕੀਏ? ਸੋ ਆਪਣੇ ਹੀ ਜੋ ਸਿੱਖ ਕਮਿਊਨਿਟੀ ਦੇ ਨੌਜਵਾਨ ਹੋਣ, ਜੋ ਸਿਰਫ ਇਸ ਗੱਲ ਤੇ ਮੁੱਦਾ ਉਠਾ ਰਹੇ ਹੋਣ ਵੀ ਤੁਸੀਂ ਸਾਡੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੈ ਇੱਕ ਤਰ੍ਹਾਂ, ਕਿਉਂਕਿ ਆਪਾਂ ਦੇਖਦੇ ਆਂਗੇ ਆਪਾਂ ਸਰਕਾਰੀ ਸਕੂਲ ਹੋਣ ਉਹਨਾਂ ਦੇ ਆਲੇ ਦੁਆਲੇ ਆਪਾਂ ਅੱਜ ਲਿਖਤੀ ਰੂਪ ਦੇ ਵਿੱਚ ਵੀ ਮਤੇ ਪਾਏ ਵੇ ਆ ਬਹੁਤ ਪਿੰਡਾਂ ਦੇ ਵਿੱਚ ਵੀ ਕੋਈ ਤੰਬਾਕੂ, ਕੋਈ ਨਸ਼ੇ ਦਾ ਖੇਤਰ ਨਹੀਂ ਹੋਣਾ ਚਾਹੀਦਾ। ਗੁਰੂ ਘਰ ਦੇ ਵਿੱਚ ਬੀਅਰਾਂ ਦੇ ਕੈਨ ਤੱਕ ਫੜੇ ਗਏ ਆ ਇਹਨਾਂ ਦੀ ਮੌਜੂਦਗੀ ਦੇ ਵਿੱਚ, ਇਹਨਾਂ ਦੀ ਰਹਿਨੁਮਾਈ ਦੇ ਹੇਠ ਜੋ ਕਬੱਡੀ ਦਾ ਟੂਰਨਾਮੈਂਟ ਹੋਇਆ ਤਾਂ ਅੰਦਰੋਂ ਮੀਟ ਵੀ ਗਿਆ, ਅੰਦਰ ਬੀਅਰ ਦੇ can ਵੀ ਗਏ। ਮੈਂ ਥੰਬਨੇਲ ਤੇ ਫੋਟੋਜ਼ ਲਾਈਆਂ ਨੇਗੀਆਂ ਤੇ ਅੰਦਰ ਲੋਕਾਂ ਨੇ ਸਮੋਕਿੰਗ ਵੀ ਕੀਤੀ। ਸੋ ਇਹੋ ਜਿਹੇ ਪ੍ਰਧਾਨਾਂ ਦਾ ਕੀ ਕਰਨਾ? ਉਸ ਤੋਂ ਬਾਅਦ ਟਰੰਗੇ ਸ਼ਹਿਰ ਦੀ ਸਾਰੀ ਸੰਗਤ ਟਰੇਸਿੰਗ ਪਾਸ ਤੋਂ ਬਾਅਦ ਇੱਕ ਪਾਸੇ ਹੋ ਜਾਂਦੀ ਆ ਤੇ ਪ੍ਰਧਾਨ ਹੁਣੀ ਪੰਜ ਚਾਰ ਜਾਣੇ ਉਹ ਇੱਕ ਪਾਸੇ ਹੋ ਜਾਂਦੇ। ਪ੍ਰਧਾਨ ਅਖੰਡ ਪਾਠ ਸਾਹਿਬ ਆਰੰਭ ਕਰਾ ਦਿੰਦਾ ਗੁਰਦੁਆਰੇ ਦੇ ਵਿੱਚ ਬੜੀ ਚਲਾਕੀ ਦੇ ਨਾਲ। ਉਹਦਾ ਕਾਰਨ ਇਹ ਹੁੰਦਾ ਹੈਗਾ ਵੀ ਜਿੰਨਾ ਟਾਈਮ ਅਖੰਡ ਪਾਠ ਸਾਹਿਬ ਗੁਰਦੁਆਰੇ ਦੇ ਵਿੱਚ ਆਰੰਭ ਹੋਣਗੇ ਤਾਂ ਓਨਾ ਟਾਈਮ ਕੋਈ ਵੀ ਸਾਨੂੰ ਸਵਾਲ ਜਵਾਬ ਨਹੀਂ ਕਰ ਸਕਦਾ। ਦੂਸਰੇ ਪਾਸੇ ਗੁਰਦੁਆਰੇ ਦੇ ਦਰਵਾਜ਼ੇ ਬੰਦ ਕਰ ਲਏ ਜਾਂਦੇ ਆ। ਜਦੋਂ ਸੰਗਤ ਗੁਰਦੁਆਰੇ ਜਾਣ ਲੱਗਦੀ ਆ ਤਾਂ 300-400 ਬੰਦਾ ਫਿਰ ਪ੍ਰਧਾਨ ਦੇ ਖਿਲਾਫ ਬਾਹਰ ਖੜਾ ਗੁਰਦੁਆਰੇ ਦੇ ਸਾਹਮਣੇ ਪ੍ਰੋਟੈਸਟ ਕਰਦਾ।
ਫੇਰ ਇਹ ਜੋ ਪ੍ਰਧਾਨ ਥਾਪੇ ਹੋਏ ਨੇ, ਇਹ ਥਾਪੇ ਸੀ ਅਸੀਂ ਗੁਰੂ ਧਾਮਾਂ ਦੇ ਸਿਧਾਂਤਾਂ ਨੂੰ ਨਕੂਰ ਰੱਖ ਕੇ। ਫਿਰ ਇਹ ਪ੍ਰਧਾਨਾਂ ਨੂੰ ਉਸ ਜਗ੍ਹਾ ਦੇ ਉੱਤੇ, ਉਸ ਅਹੁਦਿਆਂ ਦੇ ਉੱਤੇ ਬਹਿਣ ਦਾ ਕੋਈ ਹੱਕ ਨਹੀਂ।
ਸੰਤਾਂ ਨੂੰ ਗੁਰੂ ਘਰੋਂ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ। ਸੰਤਾਂ ਨੂੰ ਗੁਰੂ ਘਰੋਂ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ।
ਇੱਕ ਹੋਰ ਗੱਲ, ਜਿਹੜੇ ਵੀ ਵੀਰ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਗੱਲ ਹੋਰ ਵੀ ਚੱਲਦੀ ਹੈ ਕਿ ਇਹ ਜੀ ਦੋ ਕਲੱਬਾਂ ਦਾ ਮਾਮਲਾ ਹੈ, ਦੋ ਧਿਰਾਂ ਦਾ ਮਾਮਲਾ ਹੈ। ਜਦੋਂ ਸੰਗਤ ਇੱਥੇ ਆਉਂਦੀ ਹੈ, ਉਹਨੇ ਕਿਸੇ ਨਾ ਕਿਸੇ ਗੁਰੂ ਘਰ ਤੇ ਜਾਣਾ ਹੀ ਹੈ, ਕੋਈ ਨਾ ਕੋਈ ਹਰ ਕਿਸੇ ਧਿਰ ਨਾਲ ਜੁੜਿਆ। ਚਲੋ ਉਹ ਵੀ ਗੱਲ ਛੱਡ ਦਈਏ, ਮੈਂ ਨਿੱਜੀ ਤੌਰ ਤੇ ਕਿਸੇ ਧਿਰ ਨਾਲ ਨਹੀਂ, ਕਿਸੇ ਕਲੱਬ ਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਮੇਰਾ ਨਾਮ ਨਹੀਂ। ਤੇ ਸਾਨੂੰ ਤੇ ਦੋ ਚਾਰ ਹੋਰ ਵੀਰਾਂ ਨੂੰ ਕਿਸ ਗੱਲੋਂ ਇਹਨਾਂ ਨੇ ਟ੍ਰੈਸਪਾਸ ਦਿੱਤੇ ਆ? ਫਿਰ ਇਹ ਸਿਰਫ ਡਰਾਵੇ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਨੂੰ।
ਉਸ ਤੋਂ ਬਾਅਦ ਪ੍ਰਧਾਨ ਬਾਹਰੋਂ ਬੰਦੇ ਬੁਲਾਉਂਦਾ ਆਸ-ਪਾਸ ਦੇ ਸ਼ਹਿਰ ਦੇ ਵਿੱਚੋਂ, ਨਵੀਂ ਕਮੇਟੀ ਦਾ ਆਰੰਭ ਕਰ ਦਿੰਦਾ ਗਾ। ਉੱਥੇ AGM ਹੁੰਦਾ, AGM ਦੀ ਮੀਟਿੰਗ ਰੱਖੀ ਜਾਂਦੀ ਆ ਪ੍ਰਧਾਨ ਵੱਲੋਂ ਹੀ। AGM ਰਾਹੀਂ ਨਾਲੇ ਤਾਂ ਜੋ ਉੱਥੇ ਖੇਡ ਮੇਲੇ ਹੁੰਦੇ ਹੈਗੇ ਉਸ ਵਿਸ਼ੇ ਤੇ ਗੱਲਾਂ ਬਾਤਾਂ ਹੁੰਦੀਆਂ ਨੇਗੀਆਂ ਤੈਅ, ਨਾਲੇ ਕਮੇਟੀਆਂ ਚੁਣੀਆਂ ਜਾਂਦੀਆਂ ਨੇ। ਉਹ AGM ਰਾਹੀਂ ਨਵੀਂ ਕਮੇਟੀ ਪ੍ਰਧਾਨ ਕਿਵੇਂ ਚੁਣਦਾ? ਪੁਰਾਣੇ ਬੰਦੇ ਹੀ ਲੈ ਲੈਂਦਾ, ਉਹਨਾਂ ਦੀਆਂ ਜਿਹੜੀਆਂ ਪੋਜੀਸ਼ਨਾਂ ਹੁੰਦੀਆਂ ਅਦਲ ਬਦਲ ਕਰ ਦਿੰਦਾ, ਜਿਵੇਂ ਖਜ਼ਾਨਚੀ ਪ੍ਰਧਾਨ ਬਣਾਤਾ ਤੇ ਸੈਕਟਰੀ ਨੂੰ ਖਜ਼ਾਨਚੀ ਬਣਾਤਾ, ਇਦਾਂ ਦਾ ਕਰਕੇ। ਦੂਸਰੇ ਪਾਸੇ ਸੰਗਤ ਕੀ ਕਰਦੀ ਆ? ਆਪਦੀ 21 ਮੈਂਬਰੀ ਕਮੇਟੀ ਚੁਣ ਲੈਂਦੀ ਆ।
ਭਾਈ ਗੱਲ ਸੁਣਿਓ, ਗੱਲ ਸੁਣਿਓ ਭਾਜੀ, ਦੁਬਾਰਾ ਦੀ ਗੱਲ ਬੋਲਿਓ ਜੀ, ਕੀ ਕਿਹਾ ਤੁਸੀਂ?
ਮੈਨੂੰ ਲੱਗਦਾ
ਉਹਨਾਂ ਨੂੰ ਬੋਲ ਲੈਣ ਦਿਓ। ਕੀ ਕਹਿ ਕੇ ਹਟੇ ਭਾਜੀ ਤੁਸੀਂ? ਤੁਸੀਂ ਕੀ ਕਿਹਾ ਭਾਜੀ?
ਕੀ ਕਿਹਾ?
ਤੁਸੀਂ ਕੀ ਕਹਿ ਕੇ ਹਟੇ ਜੀ?
ਨਹੀਂ, ਉਹ ਗੱਲ ਕਰਨ ਲੱਗਾ, ਕਰ ਲੈਣ ਉਹਨੂੰ ਗੱਲ।
ਤੁਸੀਂ ਰਿਪੀਟ ਕਰ ਦਿਓ।
ਬੋਲ ਕੇ ਗਏ ਜੀ ਵਿੱਚ ਮੈਂ।
ਭਾਜੀ ਰਿਪੀਟ ਕਰਿਓ, ਕੀ ਕਿਹਾ ਸੀ?
ਤੁਸੀਂ ਇਹ ਕਹਿੰਦੇ ਕਿ ਟ੍ਰੈਸਪਾਸ ਕੈਂਸਲ ਨਹੀਂ ਹੋ ਸਕਦਾ ਤੁਹਾਡੇ, ਤੇ ਇੰਨਾ ਹੰਕਾਰ ਭਾਈ ਚੰਗਾ ਨਹੀਂ ਹੁੰਦਾ। ਸੁਖਦੇਵ ਭਾਜੀ, ਹਰਪੀ ਭਾਜੀ, ਹਰਪੀ ਭਾਜੀ, ਹਰਪੀ ਭਾਜੀ, ਤੁਸੀਂ ਆਪਣੀ ਗੱਲ ਰੱਖ।
ਹਰਪੀ ਭਾਜੀ, ਤੂੰ ਆਪਣੀ ਗੱਲ ਸਟਾਰਟ।
ਤੁਸੀਂ ਸੰਗਤ ਉਹਦੇ ਨਾਲ ਨਹੀਂ ਗੱਲ ਕਰ ਸਕਦੇ ਆ।
ਤਾਰੀ ਜਾ, ਤੂੰ ਜਾ ਤਾਰੀ।
ਗੱਲ ਰੱਖ ਯਾਰ, ਤਾਰੀ ਨਾਲ ਖੜ ਜਾ ਕੇ ਤਾਰੀ। ਭਾਜੀ ਬੈਠੋ ਆ ਕੇ। ਤੁਸੀਂ ਕਰਾ ਰਹੇ ਹੋ ਸਾਰਾ ਕੁਝ, ਝੂਠ ਬੋਲਦੇ ਤੁਸੀਂ ਭਾਜੀ, ਇੱਥੇ ਬੈਠੋ।
ਹੈਲੋ, ਠੀਕ ਤਾਰੀ।
ਤਾਰੀ ਇੱਥੇ ਬੈਠੋ ਪਲੀਜ਼। ਤੁਸੀਂ ਕਹਿੰਦੇ ਆ ਬਈ ਤੂੰ ਇੱਕ ਮੋਰ ਬੋਲਦੇ ਆ। ਤਾਰੀ ਬੈਠੋ ਪਲੀਜ਼। ਭਾਜੀ ਇੱਧਰ ਬੈਠੋ। ਬਲਵੀਰ ਭਾਜੀ, ਬਲਵੀਰ ਥੱਲੇ ਬੈਠੋ, ਸਾਹਮਣੇ ਬੈਠੋ, ਗੱਲ ਸੁਣੋ।
ਬਿਲਕੁਲ।
ਠੀਕ ਆ, ਸੰਗਤ ਦਾ ਗੁਰੂ ਘਰ ਆ ਤੇ ਆਪਾਂ ਵੈਸੇ ਤਾਂ ਬਹੁਤ ਸਤਿਕਾਰ ਨਾਲ ਗੱਲ ਕਰ ਰਹੇ ਸੀ ਤੇ ਇਹ ਮੈਨੂੰ ਵੀ ਇੱਥੇ ਵੀਰ ਜੀ ਨੇ ਕੁਝ ਗਲਤ ਬੋਲਿਆ, ਪਰ ਫਿਰ ਵੀ ਚਲੋ ਵੱਡੇ ਆ, ਕੋਈ ਗੱਲ ਨਹੀਂ। ਸਾਡੇ ਕੋਲ ਵੀ ਅਪਸ਼ਬਦ ਨਿਕਲਦੇ, ਪਰ ਕੋਸ਼ਿਸ਼ ਕਰੀਏ ਨਾ ਨਿਕਲਣ ਸਾਡੇ ਕੋਲ ਗੁਰੂ ਜੀ। ਤੇ ਰਹਿ ਗਈ ਟ੍ਰੈਸਪਾਸ ਦੀ ਗੱਲ, ਟ੍ਰੈਸਪਾਸ ਗੁਰੂ ਘਰ ਦਾ ਗੁਰਦੁਆਰਾ ਆ, ਤੁਸੀਂ ਦੱਸ ਸਕਦੇ ਸੰਗਤ ਵੀ ਇਹਦਾ ਕੀ ਇਲਾਜ ਕਰਨਾ ਆ, ਕਿਉਂਕਿ ਦੋਨਾਂ ਤਰ੍ਹਾਂ ਨੇ ਇਸ਼ੂ ਕੀਤੇ ਆ। ਅਸੀਂ ਚਾਹੁੰਦੇ ਵੀ ਦੱਸੋ ਕੀ ਕਰਨਾ। Open mic.
ਦੋਨੇ ਧਿਰਾਂ ਦੇ ਕੈਂਸਲ ਹੋਣੇ ਚਾਹੀਦੇ ਆ।
ਹਾਂਜੀ,
ਦੋਨੇ ਧਿਰਾਂ ਦੇ ਕੈਂਸਲ ਹੋਣੇ ਚਾਹੀਦੇ ਆ।
ਜਿਹਨੇ ਬੇਨਤੀ ਹੈ, ਜਿਹਨੇ ਗੱਲ ਕਰਨੀ ਖੜਾ ਗੱਲ ਕਰੇ ਤਾਂ ਕਿ ਹਾਂ, ਕਰ ਦਿਓ।
ਮੈਂ ਗੱਲ ਕਰ ਸਕਦਾ ਜੀ? ਸੰਗਤ ਜੀ, ਮੈਂ ਰਣਜੀਤ ਸਿੰਘ ਮੇਰਾ, ਮੈਂ ਪਿਛਲੇ 5 ਸਾਲਾਂ ਤੋਂ, ਮੈਂ ਜਾਣੀ ਕਿ 2000 ਸੰਤ ਇੱਥੇ ਆਇਓ ਜੀ, 2003 ਤੋਂ ਗੁਰਦੁਆਰਾ ਸਾਹਿਬ ਬਣਿਆ, ਉਦੋਂ ਦੇ ਨਾਲ ਜੁੜੇ ਹੋਏ ਹਾਂ। ਜਿੰਨੇ ਵੀ ਸੰਗਤ ਦੇ ਵਿੱਚ ਹੈ ਨਾ, ਇੱਦਾਂ ਬੋਲ ਦੋ ਹੈ ਭਾਈ, ਮਾਈਕ ਤੇ ਗੱਲ ਕਰਨ ਲੱਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਕਮੇਟੀ ਦੇ ਮੈਂਬਰਸ ਨੇ ਇੱਥੇ, ਸਾਡੇ 25-25 ਸਾਲ ਹੋ ਗਏ ਆ, 2003 ਤੋਂ ਜੁੜੇ ਹਾਂ ਕਮੇਟੀ ਦੇ ਵਿੱਚ। ਸੰਗਤ ਦੇ ਸਾਡੇ ਮੂਹਰੇ ਸਿਆਣੇ ਬੰਦੇ ਹੈਗੇ, ਉਹ ਚਲਾ ਰਹੇ ਆ ਤਾਂ ਅਸੀਂ ਨਾਲ ਚੱਲ ਰਹੇ ਆ, ਤਾਂ ਅਸੀਂ ਸੇਵਾ ਕਰ ਰਹੇ ਆ, ਜਿੱਥੇ ਸਾਨੂੰ ਕਿਹਾ ਜਾਂਦਾ ਉੱਥੇ ਅਸੀਂ ਕੰਮ ਕਰਦੇ ਆ। ਪਰ ਪਿਛਲੇ 15 ਤੋਂ 20 ਸਾਲਾਂ ਦੇ ਵਿੱਚ ਜਦੋਂ ਤੱਕ ਦੀ ਗੁਰਦੁਆਰਾ ਸਾਹਿਬ ਬਣੇ ਹੋ, ਅਸੀਂ ਨਾਲ ਚੱਲ ਰਹੇ ਆ। ਸਾਡੀ 2012 ਤੋਂ ਲੈ ਕੇ, ਤੁਹਾਨੂੰ ਹੈਰਾਨੀ ਹੋਊਗੀ, 2012 ਤੋਂ ਲੈ ਕੇ ਹੁਣ ਤੱਕ ਸਿਸਟਮ ਇੱਥੇ ਗੁਰਦੁਆਰਾ ਸਾਹਿਬ ਦਾ ਇੰਨਾ ਕੁ ਕਰਪਟ ਹੋਇਆ ਪਿਆ ਕਿ ਜਿਹੜੇ ਬੰਦੇ ਲਾਏ ਜਾਂਦੇ ਨੇ ਉਹ ਕਿੱਦਾਂ ਲਾਏ ਜਾਂਦੇ ਨੇ ਤੁਸੀਂ ਸੋਚ ਵੀ ਨਹੀਂ ਸਕਦੇ। ਹੁਣ ਅਸੀਂ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ, ਸਾਨੂੰ ਕੋਈ ਹਰਜ ਨਹੀਂ ਹੋਣਾ ਚਾਹੀਦਾ। ਅਸੀਂ ਪ੍ਰੈਸ ਕਾਨਫਰੰਸ ਵੀ ਰੱਖਾਂਗੇ, ਅਸੀਂ ਸੰਗਤ ਮੂਹਰੇ ਦੁਬਾਰਾ ਦੀ ਫੇਰ ਰੱਖਾਂਗੇ, ਅਸੀਂ ਵੀਡੀਓ ਵੀ ਪਲੇ ਕਰਾਂਗੇ। ਤੇ ਹੁੰਦਾ ਕੀ ਆ, ਕਮੇਟੀਆਂ ਚੁਣੀਆਂ ਕਿੱਦਾਂ ਜਾਂਦੀਆਂ ਹੈ। ਸਾਨੂੰ ਹੈਰਾਨ ਹੁੰਦਾ ਕਿ ਸਾਡੇ ਜਿਹੜੇ ਆਪਣੇ ਪ੍ਰਧਾਨ ਬਣਾਏ ਜਾਂਦੇ ਆ, ਇਹਨਾਂ ਦੀ ਸ਼ਬਦਾਵਲੀ ਦੇਖ ਲਿਓ, ਇਹ ਕਿੱਦਾਂ ਪੇਸ਼ ਕਰਦੇ ਆ। ਜੇ ਮੈਂ ਗੱਲ ਕਰਦਾ ਕਿ ਕੋਈ ਸੰਗਤ ਚੋਂ ਗੱਲ ਕਰਨੀ ਚਾਹੁੰਦਾ ਹੋਵੇ, ਕੀ ਨੁਕਸਾਨ ਕੀ ਹੈ, ਨੁਕਸਾਨ ਕੀ ਹੈ ਇੱਥੇ ਖੜ ਕੇ ਗੱਲ ਕਰਨ ਦਾ ਮਾਈਕ ਦੇ ਉੱਤੇ? ਕਨਸਟੀਟਿਊਸ਼ਨ ਜਿਹੜਾ ਸਾਡਾ ਬਣਾਇਆ, ਸੰਵਿਧਾਨ ਜਿਹਦੀ ਗੱਲ ਕਰਦੇ ਆਪਾਂ ਗੁਰਦੁਆਰੇ ਸਾਹਿਬ ਦਾ, ਉਹ ਕਨਸਟੀਟਿਊਸ਼ਨ ਦੇ ਵਿੱਚ ਪੰਜ ਜਿਹੜੇ ਮੇਨ ਅਹੁਦੇ ਹੈ ਜੀ, ਪ੍ਰਧਾਨ ਦਾ, ਵਾਈਸ ਪ੍ਰੈਜ਼ੀਡੈਂਟ ਦਾ, ਸੈਕਟਰੀ ਦਾ, ਸਟੇਜ ਸੈਕਟਰੀ ਦਾ ਤੇ ਖਜ਼ਾਨਚੀ ਦਾ। ਇਹ ਅਸੀਂ ਆਪ ਇਸ ਗੱਲ ਦੇ ਵਿੱਚ ਹਾਮੀ ਭਰੀ ਸੀਗੀ ਕਿ ਉਹ ਪੰਜ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ। 21 ਬੰਦਿਆਂ ਦੀ ਕਮੇਟੀ ਆ, ਬਾਕੀ ਜਿਹੜੇ ਮਰਜ਼ੀ ਜੋ ਮਰਜ਼ੀ ਰਨ ਕਰੇ, ਸਬ ਕਮੇਟੀਆਂ ਬਣ ਸਕਦੀਆਂ, ਸਬ ਵਾਈਸ ਪ੍ਰੈਜ਼ੀਡੈਂਟ ਹੋ ਸਕਦਾ, ਵਾਈਸ ਖਜ਼ਾਨਚੀ ਹੋ ਸਕਦਾ। ਪਰ ਅਸੀਂ ਉਸ ਗੱਲ 'ਤੇ ਆਪ ਸਹਿਮਤ ਸੀਗੇ ਜਦੋਂ ਕਨਸਟੀਟਿਊਸ਼ਨ ਬਣਾਇਆ 3 ਸਾਲ ਪਹਿਲਾਂ, ਅਸੀਂ ਹਾਮੀ ਭਰੀ ਸੀਗੀ ਕਿ ਹਾਂਜੀ ਇਹ ਹੋਣੇ ਚਾਹੀਦੇ ਆ। ਈਵਨ ਦਲਜੀਤ ਸਿੰਘ ਹੁਣੀ ਕਹਿੰਦੇ ਸੀਗੇ ਇਹਦੇ ਬਾਰੇ ਦੁਬਾਰਾ ਤੇ ਸੋਚ ਲਓ, ਵਿਚਾਰ ਲਓ। ਪਰ ਅਸੀਂ ਗੱਲ ਕਰਦੇ ਆ ਕਿ ਇੱਥੇ ਹੋਣਾ ਚਾਹੀਦਾ, ਪਰ ਇਹਦਾ ਮਤਲਬ ਇਹ ਕਦੇ ਨਹੀਂ ਕਿ ਸੰਗਤ ਵਿੱਚ ਕੋਈ ਗੱਲ ਨਹੀਂ ਕਰ ਸਕਦਾ। ਜਦੋਂ ਸਟੇਜ ਦੀ ਗੱਲ ਕੀਤੀ ਜਾਂਦੀ ਹੈ, ਸਟੇਜ ਦੀ ਗੱਲ ਅਸੀਂ ਮੰਨਦੇ ਹਾਂ ਕਿ ਇੱਥੇ ਅੰਮ੍ਰਿਤਧਾਰੀ ਖੜ ਕੇ ਬੋਲਣਾ ਚਾਹੀਦਾ, ਸਾਨੂੰ ਇੱਥੇ ਸ਼ੋਭਾ ਨਹੀਂ ਦਿੰਦਾ ਗੱਲ ਕਰਦਿਆਂ ਨੂੰ ਕਿ ਜੇ ਅਸੀਂ ਸਿੱਖੀ ਦੀ ਗੱਲ ਕਰੀਏ, ਅਸੀਂ ਕਹੀਏ ਜੀ ਨਾਮ ਜਪੋ, ਵੰਡ ਛਕੋ, ਕਿ ਆਪਾਂ ਅਸੀਂ ਇਦਾਂ ਦੇ ਹੋਈਏ, ਜੋ ਕਿ ਮੇਰੇ ਇੱਕ ਦਿਨ ਜਿੰਦਰ ਭਾਈ ਉਹਨਾਂ ਦਾ ਵੀ ਗੱਲ ਕਰਦੇ ਸੀ, ਉਹ ਬਿਲਕੁਲ ਮੈਂ ਕਹਿੰਦਾ ਸਹੀ ਕਰਦੇ ਆ। ਪਰ ਜੋ ਇੱਥੇ ਕਰਕੇ ਝੂਠ ਬੋਲਿਆ ਜਾਂਦਾ, ਜਦੋਂ ਅੰਮ੍ਰਿਤ ਛਕ ਕੇ ਝੂਠ ਬੋਲਿਆ ਜਾਂਦਾ, ਪੂਰਾ ਬਾਣਾ ਪਾ ਕੇ ਸ਼ਰੇਆਮ ਇੱਥੇ ਮੁੱਕਰਿਆ ਜਾਂਦਾ, ਫਿਰ ਅਸੀਂ ਕੀ ਕਹਾਂਗੇ ਜੀ? ਜ਼ਮੀਰਾਂ ਮਰੀਆਂ ਵਾ ਇਹਨਾਂ ਦੀਆਂ। ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਇਹ ਸਿਖਾਉਂਦੇ ਨੇ, ਅਸੀਂ ਬੱਚਿਆਂ ਨੂੰ ਕੀ ਸਿਖਾਵਾਂਗੇ? ਸਾਡੇ ਬੱਚੇ, ਅਸੀਂ ਸਕੂਲ ਚਲਾਉਂਦੇ ਆ, ਰਨ ਕਰਦੇ ਆ, ਸਕੂਲ ਦੇ ਵਿੱਚ ਇੱਥੇ ਆਉਂਦੇ, ਜੇ ਇੱਥੇ ਕੋਈ ਐਮਐਲਏ, ਮਿਨਿਸਟਰ, ਕੋਈ ਬੰਦਾ ਇਹਨਾਂ ਦਾ ਆ ਜਾਵੇ ਤਾਂ ਇਹ ਸਾਰੇ ਪਿੱਛੇ ਅੱਗੇ ਪਿੱਛੇ ਘੁੰਮਦੇ ਹੁੰਦੇ। ਇੱਥੇ ਜਿਹੜਾ ਮਰਜ਼ੀ ਜੋ ਮਰਜ਼ੀ ਬੋਲ ਜਾਵੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੇ ਪ੍ਰਚਾਰਕ ਵੀ ਹੋਣਗੇ, ਜੋ ਇਹਨਾਂ ਨੂੰ ਸੂਟ ਕਰਦਾ ਉਹ ਬੋਲ ਕੇ ਚੱਲ ਜਾਣਾ, ਕੋਈ ਫਰਕ ਨਹੀਂ ਪੈਂਦਾ। ਝੂਠ ਬੋਲ ਜਾਣ, ਜਿੰਨਾ ਮਰਜ਼ੀ ਝੂਠ ਬੋਲ ਜਾਣ, ਕੋਈ ਇਹਨਾਂ ਨੂੰ ਫਰਕ ਨਹੀਂ ਪੈਂਦਾ। ਉਦੋਂ ਸਾਡੀ ਲੜਾਈ ਸਿਰਫ ਇਸ ਗੱਲ ਦੀ ਹੈ, ਅਸੀਂ ਕਿਉਂ ਬੋਲੀਏ ਜੀ? ਇਹਨਾਂ ਨੂੰ ਬੋਲਣਾ ਚਾਹੀਦਾ। ਸਕੂਲ ਦੀ ਇੱਕ ਅਨਾਉਂਸਮੈਂਟ ਕਰਨੀ ਸੀਗੀ, ਜੇ ਮੰਨ ਲਓ ਇੱਕ ਅਨਾਉਂਸਮੈਂਟ ਪ੍ਰੋਗਰਾਮ ਰੱਖਿਆ ਜਾਂਦਾ ਸਕੂਲ ਵਾਸਤੇ ਕਿ ਜੀ ਆਪਾਂ ਕੈਂਪ ਲਾਣਾ ਜੀ, ਛੋਟੇ ਸੀ ਸ਼ਹੀਦੀ ਦੇ, ਜਦੋਂ ਛੋਟਿਆਂ ਦਾ ਸ਼ਹੀਦੀ ਦਿਹਾੜੇ ਆਉਂਦੇ ਆ ਜੀ ਦਸੰਬਰ ਦੇ ਵਿੱਚ, ਕਿ ਇੱਥੇ ਕੈਂਪ ਲਾਣਾ, ਇਹਨਾਂ ਨੂੰ ਭਾਈ ਸਾਹਿਬ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇੱਕ ਅਨਾਉਂਸਮੈਂਟ ਕਰ ਦਿਓ ਜੀ, ਕੈਂਪ ਲਾ ਰਹੇ ਆ ਕਿ ਸਾਰੀ ਰਾਤ ਅਸੀਂ ਇੱਥੇ ਜਾਗਣਾ, ਬੱਚਿਆਂ ਨੇ ਇੱਥੇ ਰਾਤ ਰਹਿਣਾ, ਜਿੱਥੇ ਜਿੱਦਾਂ ਉੱਥੇ ਬੱਚੇ ਰਹੇ ਸੀਗੇ ਉਸੇ ਤਰ੍ਹਾਂ ਅਸੀਂ ਚਾਹੁੰਦੇ ਕਿ ਬੱਚੇ ਇੱਥੇ ਆਣ ਨਾ। ਇਹ ਭਾਈ ਸਾਹਿਬ ਉਹਨਾਂ ਨੇ ਅਨਾਉਂਸਮੈਂਟ ਕਰਨ ਦਾ ਮਤਲਬ ਸਿਰਫ ਕੀ ਕੀਤਾ ਜੀ, ਆ ਜੀ ਕੈਂਪ ਲੱਗਿਆ ਜੀ, ਜਿਹਨੇ ਦੱਸਣਾ ਆ ਜਿਓ। ਆਹ ਅਨਾਉਂਸਮੈਂਟ ਹੁੰਦੀ ਹੈ ਜੀ? ਇਹ ਇਦਾਂ ਅਨਾਉਂਸਮੈਂਟਾਂ ਕੀਤੀਆਂ ਜਾਂਦੀਆਂ? ਹੁਣ ਬੱਚਿਆਂ ਦਾ ਮੰਨ ਲਓ ਕੈਂਪ ਲੈ ਕੇ ਹਟਿਆ ਜੀ, ਪਹਿਲਾਂ ਥੋੜੇ ਚਿਰ ਪਹਿਲਾਂ ਆਰਟ ਕੰਪੀਟੀਸ਼ਨ, ਇਹਨਾਂ ਦੀ ਵਾਈਫ ਨੂੰ ਹੀ ਨਹੀਂ ਪਤਾ। ਉਹ ਕਿ ਮੈਨੂੰ ਕਹਿੰਦੇ, ਵੀਰ ਜੀ ਤੁਸੀਂ ਸਾਨੂੰ ਦੱਸਿਆ ਨਹੀਂ ਕਿ ਆਰਟ ਕੰਪੀਟੀਸ਼ਨ ਸੀਗਾ। ਇਹਨਾਂ ਨੂੰ ਦੋ ਵਾਰੀ ਕਿਹਾ ਅਨਾਉਂਸਮੈਂਟ ਕਰਨੀ, ਅਨਾਉਂਸਮੈਂਟ ਹੀ ਨਹੀਂ ਕੀਤੀ ਕਿ ਪ੍ਰੋਗਰਾਮ ਦੀ, ਕਿ ਸਾਨੂੰ ਅਸੀਂ ਕਿਉਂ ਬੋਲਿਆ ਜਾਂਦਾ। ਹੁਣ ਮੈਂ ਚਲੋ ਇਹ ਮੇਰੀ ਸੌਰੀ, ਮੈਂ ਆਊਟ ਆਫ ਟੌਪਿਕ ਚਲਾ ਗਿਆ, ਪਰ ਐਕਚੁਅਲੀ।
ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ, ਉਹ ਨੌਜਵਾਨ ਜਾਂ ਉਹ 21 ਮੈਂਬਰੀ ਕਮੇਟੀ ਉੱਥੇ ਚਾਹੀਦੀ ਹੈ ਜੋ ਇਸ ਤਰ੍ਹਾਂ ਦੀ ਹੋਈ ਬੱਜਰ ਕੁਰਹਿਤ ਜਾਂ ਬੇਅਦਬੀ ਦੇ ਖਿਲਾਫ ਆ, ਜਾਂ ਜੋ ਪ੍ਰਧਾਨ ਹੋਣਾਂ ਦੀ ਸੰਵਿਧਾਨਿਕ ਤੌਰ ਤੇ ਕਮੇਟੀ ਚੁਣੀ ਗਈ ਆ। ਹੁਣ ਜਿਹੜੀ ਪ੍ਰਧਾਨ ਹੋਣਾਂ ਦੀ ਕਮੇਟੀ ਆ ਸੰਵਿਧਾਨਿਕ ਰੂਪ ਚ ਆ ਗਈ, ਪਰ ਉਹਨਾਂ ਦਾ ਗੁਰੂ ਸਾਹਿਬ ਦੀ ਮਰਿਆਦਾ ਨਾਲ ਦੂਰ ਦੂਰ ਕੋਈ ਵਾਸਤਾ ਨਹੀਂਗਾ, ਕਿਉਂਕਿ ਜੇ ਵਾਸਤਾ ਹੁੰਦਾ ਤਾਂ ਗੁਰੂ ਘਰ ਦੇ ਬਾਹਰ ਮੱਛੀ ਦੀਆਂ ਸਟਾਲਾਂ ਨਾ ਲੱਗਦੀਆਂ, ਗੋਰਾ ਅੰਦਰ ਸਮੋਕਿੰਗ ਨਾ ਕਰਦਾ, ਬੀਅਰ ਨਾ ਪੀਂਦਾ, ਚਿਕਨ ਨਾ ਖਾਂਦਾ। ਸੰਗਤ ਦੀ ਕਮੇਟੀ ਆ ਉਹ ਸੰਵਿਧਾਨਿਕ ਰੂਪ ਚ ਨਹੀਂ ਹੈਗੀ, ਉਹ ਸਿਰਫ ਸੰਗਤ ਵੱਲੋਂ ਚੁਣੀ ਗਈ ਆ, ਉਹ ਹੋਈ ਬੇਅਦਬੀ ਦੇ ਖਿਲਾਫ ਆਵਾਜ਼ ਉਠਾ ਰਹੀ ਆ। ਹੁਣ ਪ੍ਰਧਾਨ ਉਹਨਾਂ ਨੇ ਇੱਕ ਹੋਰ ਟ੍ਰਿਕ ਵਰਤੀ ਹੈਗੀ, ਕੁਝ ਨੌਜਵਾਨ ਜੋ ਕਮੇਟੀ ਦੀ ਅਗਵਾਈ ਕਰ ਰਹੇ ਹੈਗੇ, ਹੁਣ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਪ੍ਰਚਾਰਿਆ ਜਾ ਰਿਹਾ ਵੀ ਇਹ ਖਾਲਿਸਤਾਨੀ ਨੇ, ਸਾਡਾ ਇਹਨਾਂ ਦੇ ਨਾਲ ਜਿਹੜਾ ਗਾ ਵਿਚਾਰਾਂ ਦਾ ਰੌਲਾ ਗਾ, ਵੀ ਇਹ ਲੋਕ ਗੁਰਦੁਆਰੇ ਤੇ ਕਬਜ਼ਾ ਕਰਨ ਨੂੰ ਫਿਰਦੇ ਹੈਗੇ। ਇਸ ਕਰਕੇ ਪ੍ਰਚਾਰਿਆ ਗਿਆ ਵੀ ਪ੍ਰਧਾਨ ਦੀ ਪੋਲ ਖੁੱਲੂ, ਉਸ ਤੋਂ ਬਾਅਦ ਇਹ ਨਾ ਹੋਵੇ ਵੀ ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਜਾਂ ਅਕਾਲ ਤਖਤ ਤੋਂ ਕੋਈ ਇਹੋ ਜਿਹੀਆਂ ਆਵਾਜ਼ਾਂ ਉੱਠਣ ਵੀ ਪ੍ਰਧਾਨ ਹੋਣਾਂ ਨੂੰ ਮਜਬੂਰਨ ਗੁਰੂ ਘਰ ਤੋਂ ਲਾਂਭੇ ਕੀਤਾ ਜਾਵੇ। ਵੈਸੇ ਹੋਣਾ ਤਾਂ ਚਾਹੀਦਾ ਇਹ। ਦੂਸਰੇ ਪਾਸੇ ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਚੁੱਕਿਆ ਹਾਂ ਸੁਖਦੇਵ ਸਿੰਘ ਸਮਰਾ, ਤੁਸੀਂ ਗੂਗਲ ਤੇ ਸਰਚ ਕਰਕੇ ਦੇਖੋ, ਤੁਹਾਨੂੰ ਕਾਫੀ ਕੁਝ ਜਾਣਕਾਰੀ ਮਿਲ ਜੂ। ਕਈ ਦੇਸ਼ਾਂ ਦੇ ਵਿੱਚ ਮੈਂ ਦੇਖਿਆ ਪ੍ਰਧਾਨ ਗੁਰਦੁਆਰੇ ਦੇ ਹੁੰਦੇ ਆ, ਬਿਜ਼ਨਸ ਉਹਨਾਂ ਦੇ ਤੰਬਾਕੂ ਜਾਂ ਲੀਕਰ ਸਟੋਰ ਦੇ ਹੁੰਦੇ ਆ। ਇਸ ਗੱਲ ਦੇ ਪਿੱਛੇ ਪਹਿਲਾਂ ਜੋ ਰੌਲਾ ਸੀਗਾ, ਉਹ ਰੌਲਾ ਚੱਲਦਾ ਆ ਰਿਹਾ ਸੀਗਾ ਵੀ ਗੁਰਦੁਆਰੇ ਦੇ ਵਿੱਚ ਜੋ ਗੋਲਕ ਦਾ ਜਿਵੇਂ ਆਮ ਰੌਲੇ ਪੈਂਦੇ ਆ ਜਾਂ ਹੋਰ ਗੁਰਦੁਆਰੇ ਦੇ ਵਿੱਚ ਜੋ ਚੜਾਵਾ ਚੜਦਾ, ਪਰ ਉਸ ਤੋਂ ਬਾਅਦ ਇਹ ਮੁੱਦਾ ਬਣ ਗਿਆ ਬੇਅਦਬੀ ਦਾ। ਹੁਣ ਇਹ ਬੇਅਦਬੀ ਤੋਂ ਘੱਟ ਨਹੀਂ, ਗੁਰਦੁਆਰੇ ਦੇ ਵਿੱਚ ਮਾਸ ਦਾ ਜਾਣਾ, ਗੁਰਦੁਆਰੇ ਦੇ ਵਿੱਚ ਸਟਾਲਾਂ ਲੱਗ ਜਾਣੀਆਂ, ਗੁਰਦੁਆਰੇ ਦੇ ਵਿੱਚ ਇੱਕ ਗੋਰਾ ਬੀਅਰ ਪੀ ਰਿਹਾ ਗਾ। ਸੋ ਇੱਥੇ ਨਿਗਰਾਨੀ ਸਭ ਤੋਂ ਵੱਧ ਜ਼ਿੰਮੇਵਾਰੀ ਪ੍ਰਧਾਨ ਦੀ ਹੁੰਦੀ ਹੈ ਜੋ ਗੁਰਦੁਆਰੇ ਦੀ ਅਗਵਾਈ ਕਰ ਰਿਹਾ। ਹੁਣ ਮੈਂ ਤਾਂ ਤੁਹਾਨੂੰ ਇਹੀ ਕਹੂੰਗਾ ਵੀ ਜੋ ਨੌਜਵਾਨ, ਜੋ ਟਰੰਗੇ ਦੀ ਸੰਗਤ ਐਦਾਂ ਦੇ ਮਹੰਤਾਂ ਦਾ ਵਿਰੋਧ ਕਰਦੀ ਆ, ਸੋ ਉਹਨਾਂ ਦਾ ਸਾਥ ਦਿਓ। ਚਾਹੇ ਤੁਸੀਂ ਕਿਸੇ ਹੋਰ ਦੇਸ਼ ਦੇ ਵਿੱਚ ਬੈਠੇ ਹੋ, ਤੁਸੀਂ ਵੀਡੀਓ ਬਣਾ ਕੇ, ਲਾਈਵ ਕਰਕੇ, ਕੋਈ ਮਤਾ, ਕੋਈ ਲਿਖਤੀ ਰੂਪ ਦੇ ਵਿੱਚ ਉੱਥੋਂ ਦੀ ਅੰਬੈਸੀਆਂ ਤੱਕ ਵੀ ਭੇਜੋ ਵੀ ਜੋ ਇਹ ਨੌਜਵਾਨ ਆ, ਇਹ ਖਾਲਿਸਤਾਨੀ ਨਹੀਂ ਹੈਗੇ। ਇਹ ਨੌਜਵਾਨ ਹੋਈ ਬੇਅਦਬੀ ਦੇ ਖਿਲਾਫ ਉਹਨਾਂ ਲੋਕਾਂ ਦੇ ਖਿਲਾਫ ਆ ਜੋ ਉੱਪਰੋਂ ਤਾਂ ਦੇਖਣ ਨੂੰ ਸਿੱਖ ਲੱਗਦੇ ਆ, ਪਰ ਅੰਦਰੋਂ ਉਹ ਸਿੱਖ ਨਹੀਂ ਹੈਗੇ। ਉਹਨਾਂ ਨੇ ਇਹ ਗੁਰੂ ਗ੍ਰੰਥ ਸਾਹਿਬ ਜਾਂ ਗੁਰਦੁਆਰੇ ਨੂੰ ਸਿਰਫ ਬਿਜ਼ਨਸ ਦਾ ਅੱਡਾ ਬਣਾ ਰੱਖਿਆ। ਮੈਨੂੰ ਵੀ ਇਹ ਰਿਪੋਰਟ ਤਿਆਰ ਕਰਨ ਤੋਂ ਪਹਿਲਾਂ ਕਾਫੀ ਫੋਨ ਆਏ ਆ, ਕਾਫੀ ਲਾਲਚ ਆਇਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਧਮਕੀਆਂ ਦੇ ਰੂਪ 'ਚ ਵੀ ਫੋਨ ਆਏ ਆ। ਚਾਹੁੰਦਾ ਤਾਂ ਮੈਂ ਵੀ ਇਹ ਧਿਰ ਨਾਲ ਮੱਥਾ ਲਾ ਕੇ ਮੈਨੂੰ ਕੀ ਲੋੜ ਆ, ਮੇਰੀ ਕੋਈ ਇਹਨਾਂ ਨਾਲ ਨਿੱਜੀ ਲੜਾਈ ਨਹੀਂ, ਨਾ ਨਿੱਜੀ ਦੁਸ਼ਮਣੀ ਆ। ਮੈਂ ਵੀ ਹੋਰ ਚੈਨਲਾਂ ਵਾਂਗ ਕਿਸੇ ਆਰਕੈਸਟਰਾ ਵਾਲੇ ਦੀ ਇੰਟਰਵਿਊ ਕਰਕੇ ਬੜੇ ਆਰਾਮ ਨਾਲ ਪੈਸੇ ਕਮਾ ਸਕਦਾਗਾ। ਜਿਵੇਂ ਅੱਜ ਕੱਲ੍ਹ ਮੋਹਾਲੀ ਗੈਂਗ ਚੱਲ ਰਿਹਾ ਹੈਗਾ ਵੀ ਇੰਸਟਾਗ੍ਰਾਮ ਵਾਲਿਆਂ ਦੀ, ਹਾਂਜੀ ਤੁਹਾਡੀ ਵੀਡੀਓ ਵਾਇਰਲ ਹੋ ਗਈ ਜੀ, ਉਹ ਮੁੰਡਾ ਤੁਹਾਡੇ ਬਾਰੇ ਐਂ ਕਹਿੰਦਾ, ਉਹਨਾਂ ਦੀਆਂ ਰਿਪੋਰਟਾਂ ਬਣਾ ਕੇ ਵੀ ਮੈਂ ਪੈਸੇ ਕਮਾ ਸਕਦਾਗਾ। ਪਰ ਜਿੰਨੀ ਰੱਬ ਨੇ ਸੋਝੀ ਬਖਸ਼ੀ ਆ, ਸੱਚੀ ਸੁੱਚੀ ਪੱਤਰਕਾਰੀ ਕਰਾਂਗੇ ਸੱਚੀ ਸੁੱਚੀ ਆਵਾਜ਼ ਦੇ ਨਾਲ। ਜੋ ਇਸ ਦੇ ਬਦਲੇ ਮੈਨੂੰ ਇਨਾਮ ਮਿਲਣੇ ਆ ਉਹ ਮੈਨੂੰ ਵੀ ਪਤਾ ਹੀ ਆ, ਪਰ ਮੈਨੂੰ ਜਿੱਥੇ ਗੁਰੂ ਸਾਹਿਬ ਦੀ ਗੱਲ ਆ ਗਈ, ਕੋਈ ਜਿਵੇਂ ਮੈਂ ਪਹਿਲਾਂ ਆਖਿਆ ਕੋਈ ਲਾਲਚ ਨਹੀਂ, ਨਾ ਕੋਈ ਡਰ ਆ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਮੈਂਟਾਂ ਦੇ ਵਿੱਚ ਆਪਣੀ ਪ੍ਰਤੀਕਿਰਿਆ ਜ਼ਰੂਰ ਦਿਓ ਤੇ ਨਾਲ ਮੈਂ ਜੋ ਵੀਡੀਓ ਸਬੂਤਾਂ ਸਮੇਤ ਅਟੈਚ ਕੀਤੀਆਂ ਨੇਗੀਆਂ ਤੁਸੀਂ ਉਹ ਵੀ ਦੇਖਿਓ ਤੇ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਨਵੇਂ ਦਿਨ ਨਵੀਂ ਰਿਪੋਰਟ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਊਂਗਾ, ਤਦ ਤੱਕ ਲਈ ਧੰਨਵਾਦ। ਸੋ ਦੇਖਦੇ ਰਹੋ TEJPREET TALK।